ਪਤਰਸ ਦੀ ਪੱਤਰੀ ਔਰ ਉਹਦੇ 5 ਅਧਿਆਇ ਉਹਦਾ 8 ਵਚਨ ਪੜ੍ਹੀਏ।
ਸੁਚੇਤ ਹੋਵੋ, ਜਾਗਦੇ ਰਹੋ, ਤੁਹਾਡਾ ਵਿਰੋਧੀ ਸੈਤਾਨ ਬੁੱਕਦੇ ਸਿੰਹ ਵਾਂਝੂ ਭਾਲਦਾ ਫਿਰਦਾ ਹੈ।
ਸੁਚੇਤ ਹੋਵੋ, ਜਾਗਦੇ ਰਹੋ, ਭਈ ਤੁਹਾਡਾ ਵਿਰੋਧੀ ਸੈਤਾਨ ਬੁੱਕਦੇ ਸਿੰਹ ਵਾਂਗਰ ਕੀ ਕਰਦਾ ਆ? ਭਾਲਦਾ ਫਿਰਦਾ। ਹਾਂਜੀ, ਕਿ ਉਹ ਪਾੜ ਖਾਵੇ। ਇਸ ਕਰਕੇ ਜੇਕਰ ਅਸੀਂ ਪ੍ਰਭੂ ਦੇ ਕੰਮ ਦੇ ਵਿੱਚ ਸੁਚੇਤ ਨਾ ਰਹੀਏ, ਪ੍ਰਭੂ ਦੇ ਵਿੱਚ ਅਸੀਂ ਸੁਚੇਤ ਨਾ ਹੋਈਏ, ਚੁਸਤ ਨਾ ਰਹੇ, ਤੇ ਕੀ ਕਰੇਗਾ ਸੈਤਾਨ? ਕੀ ਕਰ ਦੇਗਾ? ਪਾੜ ਦੇਗਾ, ਖਤਮ ਕਰ ਦੇਗਾ ਸਾਡੇ ਜੀਵਨ ਨੂੰ, ਆਤਮਿਕ ਜੀਵਨ ਨੂੰ ਖਰਾਬ ਕਰ ਸਕਦਾ ਹੈ। ਅਸੀਂ ਆਤਮਿਕ ਜੀਵਨ ਦੇ ਅੰਦਰ ਚੁਸਤ ਰਹਿਣਾ ਹੈ, ਪ੍ਰਭੂ ਦੇ ਕੰਮ ਦੇ ਵਿੱਚ ਚੁਸਤ ਰਹਿਣਾ ਹੈ। ਬਾਈਬਲ ਦੇ ਵਿੱਚ ਲਿਖਿਆ, ਕਬੂਤਰਾਂ ਵਰਗੇ ਭੋਲੇ ਤੇ ਸੱਪਾਂ ਵਰਗੇ ਹੁਸ਼ਿਆਰ ਰਹੋ। ਜਿਹੜਾ ਹੁਸ਼ਿਆਰ ਰਹੇਗਾ ਪ੍ਰਭੂ ਦੇ ਕੰਮ ਦੇ ਵਿੱਚ, ਪ੍ਰਭੂ ਦੇ ਜਲਾਲ ਦੇ ਵਿੱਚ, ਜਿਹੜਾ ਵੀ ਕੋਈ ਹੁਸ਼ਿਆਰ ਰਹੇਗਾ, ਉਹ ਬਚਾਇਆ ਜਾਵੇਗਾ। ਬੋਲੇ ਹਾਲੇਲੂਇਆ। ਇਸ ਕਰਕੇ ਸੈਤਾਨ ਦੇ ਕਬਜ਼ੇ ਦੇ ਵਿੱਚੋਂ ਨਿਕਲਣ ਵਾਸਤੇ, ਉਹਦੇ ਤੋਂ ਬਚਣ ਵਾਸਤੇ ਬਾਈਬਲ ਦੇ ਵਿੱਚ ਲਿਖਿਆ ਆ ਕਿ ਅਸੀਂ ਆਪਣੇ ਆਪ ਨੂੰ ਚੌਕਸ ਕਰੀਏ। ਬੋਲੇ ਹਾਲੇਲੂਇਆ, ਹਾਲੇਲੂਇਆ। ਆਪਣੇ ਆਪ ਨੂੰ ਖਬਰਦਾਰ ਕਰੀਏ, ਆਪਣੇ ਆਪ ਨੂੰ ਆਪਾਂ ਬਹੁਤ ਬਹੁਤ ਵਧੀਆ ਕਰਕੇ ਆਪਣੇ ਆਪ ਨੂੰ ਬਚਾਉਣਾ। ਉਤਪਤ ਦੀ ਪੋਥੀ 4 ਅਧਿਆਇ ਔਰ ਉਹਦਾ 7 ਵਚਨ ਪੜ੍ਹਾਂਗੇ ਤੋ ਪਰਮੇਸ਼ਵਰ ਦਾ ਵਚਨ ਕੀ ਕਹਿੰਦਾ ਆ? ਪ੍ਰਭੂ ਦਾ ਵਚਨ ਕਹਿੰਦਾ ਏ ਕਿ ਵੇਖ, ਸੈਤਾਨ ਪਾਪ ਸਹਿ ਲਾ ਕੇ ਬੈਠਾ ਹੈ। ਜਿਸ ਤਰ੍ਹਾਂ ਇੱਕ ਸ਼ਿਕਾਰ ਕਰਨ ਵਾਸਤੇ ਸ਼ਿਕਾਰੀ ਜਿਹੜਾ ਸਹਿ ਲਾ ਕੇ ਬਹਿੰਦਾ ਆ, ਇਸੇ ਤਰ੍ਹਾਂ ਸੈਤਾਨ ਪਾਪ, ਪ੍ਰਭੂ ਦਾ ਕਲਾਮ ਕੀ ਕਹਿੰਦਾ? 4 ਦਾ 7 ਵਚਨ ਪੜ੍ਹੀਏ।
ਜੇ ਤੂੰ ਭਲਾ ਕਰੇ,
ਜੇ ਤੂੰ ਭਲਾ ਕਰੇ,
ਤੇ ਉਹ ਤਾਹਾਂ ਨਾ ਕੀਤਾ ਜਾਵੇ।
ਜੇ ਤੂੰ ਪ੍ਰਭੂ ਦੇ ਕੰਮ ਦੇ ਭਲਾ ਕਰਨ ਵਿੱਚ ਸੁਚੇਤ ਹੋਵੇਂ ਤੇ ਤੇਰਾ ਮੂੰਹ ਤਾਂਹ ਕੀਤਾ ਜਾਏਗਾ। ਹਾਂਜੀ।
ਜੇ ਤੂੰ ਭਲਾ ਨਾ ਕਰੇ,
ਜੇ ਤੂੰ ਭਲਾ ਕਰਨ ਵਿੱਚ ਸੁਸਤ ਰਿਹਾ ਤੇ ਸੁਸਤੀ ਵਾਲਾ ਰਿਹਾ, ਫਿਰ
ਤਾਂ ਪਾਪ ਬੂਹੇ ਉੱਤੇ ਸਹਿ ਵਿੱਚ ਬੈਠਾ ਹੈ।
ਪਾਪ ਕੀ ਕਿੱਦਾਂ ਬੈਠਾ ਹੈ? ਸਹਿ ਲਾ ਕੇ ਬੂਹੇ ਦੇ ਵਿੱਚ। ਬੋਲੋ, ਪਾਪ ਕਿੱਦਾਂ ਬੈਠਾ ਹੈ? ਸਹਿ ਲਾ ਕੇ, ਸਹਿ ਲਾ ਕੇ ਬੈਠਾ ਆ। ਕਿਸ ਵੇਲੇ ਵੀ ਡੁਬੋ ਸਕਦਾ ਹੈ, ਕਿਸ ਵੇਲੇ ਵੀ ਕਾਬੂ ਕਰ ਸਕਦਾ ਹੈ। ਇਸ ਕਰਕੇ ਭੈਣੋ, ਭਰਾਓ, ਬੱਚੇ, ਨੌਜਵਾਨ, ਜਿੰਨੇ ਵੀ ਤੁਸੀਂ ਪ੍ਰਭੂ ਦੇ ਵਿੱਚ ਆਪਣੇ ਪ੍ਰਭੂ ਦੇ ਜਲਾਲ ਦੇ ਵਿੱਚ ਬਣਨਾ ਚਾਹੁੰਦੇ ਜੋ, ਤਾਂ ਪਰਮੇਸ਼ਵਰ ਦਾ ਵਚਨ ਕਹਿੰਦਾ ਆ ਕਿ ਚੁਸਤ ਹੋਵੋ, ਤੁਹਾਡਾ ਵਿਰੋਧੀ ਸੈਤਾਨ ਬੜੇ ਜ਼ਿਆਦਾ ਚੌਕਸੀ ਦੇ ਵਿੱਚ ਆ ਤੇ ਤੁਸੀਂ ਉਹਦੇ ਨਾਲੋਂ ਚੌਕਸ ਰਹਿਣਾ ਪ੍ਰਭੂ ਦੇ ਕੰਮ ਵਿੱਚ। ਜਦੋਂ ਸਮਸੂਨ ਜਿਹੜਾ ਸੀ ਪ੍ਰਭੂ ਦੇ ਕੰਮ ਵਿੱਚ ਸੁਸਤ ਹੋ ਗਿਆ, ਪ੍ਰਭੂ ਦੇ ਕੰਮ ਦੇ ਵਿੱਚ ਸੁਸਤ ਹੋ ਗਿਆ ਤੇ ਗਫਲਤ ਦੀ ਨੀਂਦ ਦੇ ਵਿੱਚ ਚਲਾ ਗਿਆ, ਗਫਲਤ ਵਿੱਚ ਚਲਾ ਗਿਆ, ਪਾਪ ਦੇ ਵਿੱਚ ਚਲਾ ਗਿਆ, ਤੇ ਉਸ ਵੇਲੇ ਉਹਦੀ ਸਾਮਰਥ, ਉਸ ਦੀ ਤਾਕਤ ਆਤਮਿਕ ਜਿਹੜੀ ਸੀ ਉਹ ਸਾਰੀ ਜਾਂਦੀ ਰਹੀ। ਤੇ ਫਿਰ ਕੀ ਹੋਇਆ? ਉਹ ਸੈਤਾਨ ਦੇ ਕਬਜ਼ੇ ਦੇ ਵਿੱਚ ਆ ਗਿਆ, ਮੁਸ਼ਕਲ ਵਿੱਚ ਜਾਣਾ ਪਿਆ। ਗੌਰ ਕਰੀਏ, ਆਪਣੇ ਆਪ ਨੂੰ ਆਪਾਂ ਨੀਂਦ ਦੇ ਵਿੱਚ ਨਹੀਂ ਜਾਣ ਦੇਣਾ, ਗਫਲਤ ਦੀ ਨੀਂਦ, ਪਾਪ ਵਿੱਚ ਨਹੀਂ ਜਾਣ ਦੇਣਾ। ਇਸ ਕਰਕੇ ਪ੍ਰਭੂ ਦੇ ਕਲਾਮ 'ਚ ਲਿਖਿਆ ਗਿਆ ਵੀ ਸੁਚੇਤ ਰਹੋ, ਤੁਹਾਡਾ ਵਿਰੋਧੀ ਸੈਤਾਨ, ਸਚੇਤ ਰਹੋ ਤੇ ਜਾਗਦੇ ਰਹੋ। ਸੁਚੇਤ ਹੋਵੋ ਤੇ ਜਾਗਦੇ ਰਹੋ। ਜਾਗੀਏ ਪ੍ਰਭੂ ਦੇ ਵਿੱਚ, ਪ੍ਰਭੂ ਦੇ ਕੰਮ ਵਿੱਚ ਢਿੱਲੇ ਨਾ ਰਹੀਏ। ਆਪਾਂ ਦੀ ਲੜਾਈ ਹੈ। ਬਾਈਬਲ ਦੇ ਵਿੱਚ ਲਿਖਿਆ, ਤੁਹਾਡੀ ਲੜਾਈ ਲਹੂ ਤੇ ਮਾਸ ਨਾਲ ਨਹੀਂ ਗੀ। ਅਫਸੀਆਂ ਦੀ ਪੱਤਰੀ ਵਿੱਚ ਪੌਲੁਸ ਰਸੂਲ ਨੇ ਖਤ ਵਿੱਚ ਲਿਖਿਆ ਕਿ ਹੇ ਮੇਰੇ ਬੰਦੇ, ਤੇ ਤੁਹਾਡੀ ਜਿਹੜੀ ਲੜਾਈ ਹੈ ਉਹ ਲਹੂ ਤੇ ਮਾਸ ਦੀ ਨਹੀਂ ਗੀ, ਸਗੋਂ ਦੁਸ਼ਟ ਆਤਮਿਆਂ ਦੀ ਹੈ, ਜਿਹੜੇ ਤੁਹਾਨੂੰ ਉਦਾਸੀ ਵਿੱਚ, ਜਿਹੜੇ ਤੁਹਾਨੂੰ ਪਰੇਸ਼ਾਨੀ ਦੇ ਵਿੱਚ ਪਾਉਂਦੇ ਆ, ਉਹਨਾਂ ਦੇ ਨਾਲ ਸਾਡੀ ਲੜਾਈ ਹੈ। ਨੀਂਦ ਨਾਲ ਸਾਡੀ ਲੜਾਈ, ਸੁਸਤੀ ਨਾਲ ਸਾਡੀ ਲੜਾਈ ਔਰ ਬੁਰੀਆਂ ਬੁਰੀਆਂ ਤਾਕਤਾਂ ਨਾਲ ਸਾਡੀ, ਬੋਲੋ ਕੀ ਹੈ? ਲੜਾਈ ਹੈ। ਲੜਨਾ ਹੈ, ਇਹ ਹਾਰ ਨਹੀਂ ਖਾਣੀ। ਕੀ ਕਰਨਾ ਬੋਲੋ? ਲੜਨਾ ਆ। ਇਹਨੂੰ ਵੀ ਠਾਲ ਦੋ ਲਾਗੋ, ਉੱਠੀਏ ਤਾਂ ਵੀ ਅਜੇ ਕਿਹੜਾ ਟਾਈਮ ਜ਼ਿਆਦਾ ਹੋ ਗਿਆ, ਸੌਣਾ ਨਹੀਂਗਾ। ਬੋਲੇ ਹਾਲੇਲੂਇਆ। ਸਾਬਸ, ਖੜੇ ਹੋਈਏ ਜੀ। ਅਸੀਂ ਕੀ ਕਰੀਏ? ਸੁਸਤ ਨਾ ਹੋਈਏ। ਪ੍ਰਭੂ ਦੇ ਕਲਾਮ ਦੇ ਵਿੱਚ ਲਿਖਿਆ ਆ, ਜਿਵੇਂ ਆਪਾਂ ਪੜ੍ਹ ਰਹੇ ਆ ਕਿ ਪ੍ਰਭੂ ਦਾ ਕਲਾਮ ਜਿਹੜਾ ਆ ਸਾਨੂੰ ਬੜੀ ਚੌਕਸੀ ਦੇ ਵਿੱਚ ਲੈ ਕੇ ਜਾਂਦਾ, ਖਬਰਦਾਰੀ ਵਿੱਚ, ਕਿ ਸਾਡੀ ਲੜਾਈ ਹੈ। ਬੋਲੋ ਕੀ ਹੈ? ਸਾਡੀ ਲੜਾਈ ਹੈ। ਅਸੀਂ ਲੜਨਾ, ਨੀਂਦ ਨਾਲ ਲੜਨਾ।
ਅਸੀਂ ਬਿਮਾਰੀਆਂ ਦੇ ਨਾਲ ਲੜਨਾ ਆ, ਅਸੀਂ ਦੁਸ਼ਟ ਆਤਮਾ ਦੀਆਂ ਤਾਕਤਾਂ ਨਾਲ ਲੜਨਾ ਜਿਹੜੀਆਂ ਸਾਡੇ ਵੱਲ ਆਉਂਦੀਆਂ। ਤੇ ਜਦੋਂ ਅਸੀਂ ਸਾਹਮਣਾ ਕਰਾਂਗੇ ਇਹਨਾਂ ਚੀਜ਼ਾਂ ਦਾ, ਨੀਂਦ ਆਉਂਦੀ ਆ, ਨੀਂਦ ਦੇ ਨਾਲ ਕੀ ਲੜਨਾ ਆ। ਵੀ ਉਹ ਕਹਿੰਦੀ ਆ ਮੈਂ ਜਿੱਤਣਾ, ਅਸੀਂ ਕਹਿੰਦੇ ਆ ਅਸੀਂ ਜਿੱਤਣਾ। ਅਸੀਂ ਜਿੱਤ ਕੇ ਵਿਖਾ ਲੈਣਾ ਹੈ ਪ੍ਰਭੂ ਦੇ ਫਜ਼ਲ ਦੇ ਨਾਲ। ਬੋਲੇ ਹਾਲੇਲੂਇਆ। ਬੈਠ ਜਾਓ ਸਾਰੇ। ਤੋ ਪ੍ਰਭੂ ਦੇ ਕੰਮ ਦੇ ਵਿੱਚ ਆਪਾਂ ਲੰਮੇ ਨਹੀਂ ਪੈਣਾ, ਇਹ ਨਾ ਯਾਦ ਰੱਖੋ। ਜੇ ਲੰਮੇ ਜਿਹੜਾ ਬੰਦਾ ਪੈ ਗਿਆ, ਉਹਨੂੰ ਲੱਕ ਇੱਥੇ ਖਿਲਾਰਨਾ ਆਪਾਂ। ਤੋ ਪ੍ਰਭੂ ਦੇ ਕਲਾਮ 'ਚ ਲਿਖਿਆ ਗਿਆ ਆ ਕਿ ਲੜਾਈ ਕਰਨੀ ਹੈ। ਬੋਲੋ, ਕੀ ਕਰਨੀ ਹੈ? ਲੜਨਾ ਆ। ਲਹੂ ਤੇ ਮਾਸ ਨਾਲ ਨਹੀਂ ਵੀ ਸਾਡੀ ਲੜਾਈ ਲਹੂ ਤੇ ਮਾਸ ਦੀ ਹੈ, ਸਗੋਂ ਦੁਸ਼ਟ ਆਤਮਾ ਦੇ ਨਾਲ ਸਾਡੀ ਲੜਾਈ ਹੈ, ਸੁਸਤੀ ਦੇ ਨਾਲ ਸਾਡੀ ਲੜਾਈ ਹੈ, ਬੁਰੀਆਂ ਬੁਰੀਆਂ ਆਦਤਾਂ ਨਾਲ ਸਾਡੀ ਲੜਾਈ ਹੈ। ਗਾਲਾਂ ਮੂੰਹ ਚ ਆਉਂਦੀਆਂ ਤੇ ਗਾਲਾਂ ਨੂੰ ਕਹਿਣਾ ਵੀ ਮੇਰੀ ਤੇਰੇ ਨਾਲ ਲੜਾਈ ਹੈ, ਤੂੰ ਆਉਣਾ ਆ ਤੇ ਮੈਂ ਤੈਨੂੰ ਆਉਣ ਨਹੀਂ ਦੇਣਾ। ਬੁਰੇ ਵਿਚਾਰਾਂ ਨਾਲ ਸਾਡੀ ਲੜਾਈ ਹੈ। ਬੁਰੇ ਵਿਚਾਰ ਕਹਿੰਦੇ ਆ ਮੈਂ ਤੇਰੇ ਦਿਲ ਵਿੱਚ ਆਉਣਾ ਆ, ਤੇ ਅਸੀਂ ਕਿਹਾ ਤੁਹਾਨੂੰ ਜਗ੍ਹਾ ਨਹੀਂ ਦੇਣੀ, ਇੱਥੇ ਯਿਸੂ ਦੀ ਹਜ਼ੂਰੀ ਹੈ, ਯਿਸੂ ਦੀ ਹਜ਼ੂਰੀ ਬਣਾ ਕੇ ਰੱਖਣੀ ਹੈ। ਇਹਦੇ ਨਾਲ ਸਾਡੀ ਲੜਾਈ ਹੈ। ਤੇ ਜੇ ਅਸੀਂ ਕਹੀਏ ਵੀ ਸਾਡੀ ਲੜਾਈ ਨਹੀਂ, ਅਸੀਂ ਧਿਆਨ ਹੀ ਦਈਏ, ਤੇ ਉਹ ਜਿੱਤ ਜਾਏਗਾ। ਔਰ ਫਤਿਹ ਦਾ ਜੀਵਨ ਪਾਣਾ ਆਪਾਂ ਨੇ। ਇਸ ਕਰਕੇ ਭੈਣੋ ਭਰਾਓ, ਪ੍ਰਭੂ ਦੇ ਕਲਾਮ 'ਚ ਲਿਖਿਆ, ਸੁਸਤ ਨਾ ਹੋਵੋ, ਚੁਸਤ ਹੋ ਜਾਓ, ਜਾਗੋ ਪ੍ਰਭੂ ਦੇ ਕੰਮ ਦੇ ਵਿੱਚ, ਸਿਆਰ ਹੋ ਜਾਓ ਪ੍ਰਭੂ ਦੇ ਕੰਮ ਦੇ ਵਿੱਚ। ਜਿੰਨੇ ਸਿਆਰ ਤੇ ਜਲਾਲੀ ਬਣੋਗੇ, ਉਨੀ ਖੁਦਾ ਦੀ ਕਿਰਪਾ ਹੁੰਦੀ ਜਾਏਗੀ। ਬੋਲੇ ਹਾਲੇਲੂਇਆ। ਜਿੱਤਣ ਵਾਲੇ ਨੂੰ, ਜਿਹੜਾ ਜਿੱਤਦਾ, ਜਿਹੜਾ ਤਰੱਕੀ ਕਰਦਾ ਆ, ਉਹਨੂੰ ਇਨਾਮ ਮਿਲਦਾ ਜਾਂਦਾ ਹੈ। ਇਨਾਮ ਦੇ ਵਿੱਚ ਬੱਚਿਆਂ ਦੇ ਪੇਪਰ ਹੁੰਦੇ ਆ, ਜਿਹੜੇ ਚੰਗੀ ਤਰ੍ਹਾਂ ਲੜਾਈ ਕਰਦੇ ਆ, ਲੜਦੇ ਆ, ਨੀਂਦ ਨਾਲ ਵੀ ਲੜਦੇ ਆ, ਮਨ ਕਰਦਾ ਖੇਡਣ ਵਾਸਤੇ, ਤੇ ਜਿਹੜੇ ਬੱਚੇ ਨਹੀਂ ਖੇਡਣ ਵੱਲ ਧਿਆਨ ਦਿੰਦੇ ਵੀ ਪੜ੍ਹਨ ਦਾ ਟਾਈਮ ਹੈ, ਹੁਣ ਪੇਪਰ ਆ, ਪੜ੍ਹਨੇ ਆ, ਤੇ ਉਹ ਬੱਚੇ ਫਿਰ ਵਧੀਆ ਪੇਪਰਾਂ ਦੇ ਪਾਸ ਹੁੰਦੇ ਆ। ਜਦੋਂ ਪਾਸ ਹੁੰਦੇ ਆ ਪੜ੍ਹਾਈ ਦੇ ਵਿੱਚ ਤੇ ਉਹਨਾਂ ਨੂੰ ਇਨਾਮ ਮਿਲਦਾ ਹੈ। ਜੇ 7ਵੀਂ 'ਚ ਆ ਤੇ ਉਹਨਾਂ ਨੂੰ ਇਨਾਮ ਮਿਲਦਾ, ਚੱਲ ਵੀ ਤੂੰ 8ਵੀਂ 'ਚ।
ਤੇ ਜਿਹੜੇ ਨੌਵੀਂ 'ਚ ਆ, ਚੱਲ ਉਹਨਾਂ ਨੂੰ ਇਨਾਮ ਮਿਲਦਾ 10ਵੀਂ 'ਚ। ਇਨਾਮ ਮਿਲਦਾ ਹੈ, ਇਨਾਮ ਮਿਲਦਾ ਉਹਨਾਂ ਨੂੰ ਜਿਹੜੇ ਜਿੱਤਦੇ ਆ। ਤੇ ਜਿਹੜੇ ਸੁਸਤੀ ਵਾਲੇ, ਜਿਹੜੇ ਕੰਮ ਕਰਨ ਵਿੱਚ ਢਿੱਲੇ ਰਹਿੰਦੇ ਆ, ਤੇ ਫਿਰ ਉਹ ਫੇਲ ਹੋ ਜਾਂਦੇ ਆ, ਤੇ ਫਿਰ ਉਹ ਜਿੱਥੇ ਹੁੰਦੇ ਆ ਉੱਥੇ ਹੀ ਖੜੇ ਰਹਿੰਦੇ ਆ। ਇਸ ਕਰਕੇ ਸਾਡੀ ਲੜਾਈ ਹੈ ਵੀ ਅਸੀਂ ਇਨਾਮ ਪਾਉਣਾ ਹੈ। ਪ੍ਰਭੂ ਨੇ ਸਾਨੂੰ ਇਨਾਮ ਦੇਣਾ। ਇਸ ਧਰਤੀ ਦੇ ਉੱਤੇ ਰਹਿ ਕੇ ਵੀ ਅਸੀਂ ਬਹੁਤ ਚੰਗਾ ਜੀਵਨ ਬਤੀਤ ਕਰਨਾ, ਸ਼ਾਂਤੀ ਭਰਿਆ ਜੀਵਨ ਬਤੀਤ ਕਰਨਾ, ਆਰਾਮ ਭਰਿਆ ਜੀਵਨ ਬਤੀਤ ਕਰਨਾ, ਆਨੰਦ ਲੈਣਾ ਪ੍ਰਭੂ ਦੇ ਕੋਲੋਂ, ਪੂਰੇ ਤਰ੍ਹਾਂ ਜ਼ਿੰਦਗੀ ਦੇ ਆਨੰਦ ਮਾਣਨਾ ਹੈ, ਇਸ ਜੀਵਨ ਦਾ ਆਨੰਦ ਮਾਣਨਾ ਹੈ। ਪਰ ਇਹ ਆਨੰਦ ਫੇਰ ਹੀ ਮਿਲਣਾ ਆ ਜਦੋਂ ਅਸੀਂ ਸੁਚੇਤ ਰਵਾਂਗੇ, ਪ੍ਰਭੂ ਦਾ ਕੰਮ ਕਰਾਂਗੇ। ਬਹੁਤ ਲੋਕ ਪ੍ਰਭੂ ਦਾ ਕੰਮ ਕਰਨ ਵਾਸਤੇ ਡਰ ਜਾਂਦੇ ਆ। ਸੰਸਾਰ ਦਾ ਕੰਮ ਕਰਨਾ ਸੌਖਾ ਆ, ਕਹੀ ਕੁਹਾੜੇ ਦਾ ਕੰਮ ਕਰਨਾ ਸੌਖਾ ਆ, ਪਰ ਬਹਿ ਕੇ ਦੁਆ ਕਰਨੀ ਔਖੀ ਲੱਗਦੀ ਆ, ਸੰਗਤ ਵਿੱਚ ਬਹਿਣਾ ਔਖਾ ਲੱਗਦਾ ਆ। ਪਰ ਦੁਖੀ ਹੋ ਕੇ ਜਾਗਣਾ, ਉੱਥੇ ਜਾਗਣਾ ਪੈਂਦਾ ਆ। ਤੇ ਪਰ ਜਦੋਂ ਪ੍ਰਭੂ ਦਾ ਕੰਮ ਹੋਵੇ, ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਹੀਂ ਹੁੰਦੀ। ਫੇਰ ਵੀ ਕਹੀਏ ਵੀ ਆਪਾਂ ਜਾਗ ਕੇ ਤੇ ਦੁਆ ਕਰਨੀ, ਇਹ ਸਾਨੂੰ ਔਖਾ ਲੱਗਦਾ। ਪਰ ਜਦੋਂ ਅਸੀਂ ਔਖੇ ਕੰਮ ਦੇ ਵਿੱਚ ਵੀ, ਪ੍ਰਭੂ ਦੇ ਕੰਮ ਦੇ ਵਿੱਚ ਵੀ ਜਾਗਦੇ ਰਵਾਂਗੇ, ਪ੍ਰਭੂ ਦਾ ਕੰਮ ਆਪਾਂ ਖੁਸ਼ ਦਿਲੀ ਦੇ ਨਾਲ ਕਰਾਂਗੇ, ਤੇ ਫਿਰ ਇਨਾਮ ਬਹੁਤ ਮਿਲਣ ਵਾਲਾ ਹੈ। ਬੋਲੇ ਹਾਲੇਲੂਇਆ। ਹੱਥ ਉਠਾ ਕੇ ਹਾਲੇਲੂਇਆ। ਤੋ ਪ੍ਰਭੂ ਦੇ ਕੰਮ ਦੇ ਵਿੱਚ ਜਦੋਂ ਅਸੀਂ ਵਧਦੇ ਜਾਵਾਂਗੇ, ਪ੍ਰਭੂ ਦੇ ਕੰਮ ਦੇ ਵਿੱਚ ਅਸੀਂ ਸੱਚਾਈ ਵਾਲੇ ਬਣਾਂਗੇ ਤੇ ਬਹੁਤ ਆਸੀਸ ਮਿਲੇਗੀ। ਇਸ ਕਰਕੇ ਭੈਣੋ, ਭਰਾਵੋ, ਬੱਚਿਓ, ਜਿੰਨੇ ਵੀ ਅਸੀਂ ਪਾਕ ਹਜ਼ੂਰੀ ਦੇ ਅੰਦਰ ਆ, ਤਾਂ ਸਾਨੂੰ ਸਾਰਿਆਂ ਨੂੰ ਪ੍ਰਭੂ ਦੇ ਕੰਮ ਦੇ ਵਿੱਚ ਅੱਗੇ ਵਧਣਾ ਚਾਹੀਦਾ ਔਰ ਸੁਚੇਤ ਰਹਿਣਾ ਚਾਹੀਦਾ। ਪ੍ਰਭੂ ਦੇ ਕੰਮ ਦੇ ਵਿੱਚ ਪ੍ਰਭੂ ਦਾ ਕੰਮ ਕਰਦੇ ਰਹਿਣਾ ਚਾਹੀਦਾ। ਜਿਹੜੇ ਕੰਮ ਦੇ ਵਿੱਚ ਲੱਗੇ ਰਹਿਣਗੇ, ਜਿਹੜੇ ਕੰਮ ਕਰਨ ਵਿੱਚ ਢਿੱਲੇ ਨਹੀਂ ਹੋਣਗੇ, ਤੇ ਉਹਨਾਂ ਨੂੰ ਇਨਾਮ ਮਿਲਦਾ। ਤੇ ਬਾਈਬਲ ਦੇ ਵਿੱਚ ਲਿਖਿਆ, ਜਿਹੜੇ ਆਲਸੀ ਹੁੰਦੇ ਆ, ਆਲਸੀ ਮੰਗਣ ਵਾਲੇ ਬਣਦੇ ਆ। ਖੁਦਾ ਦੇ ਕਲਾਮ 'ਚ ਲਿਖਿਆ, ਮੈਂ ਆਲਸੀ ਦੇ ਖੇਤ ਲਾਗੋਂ ਦੀ ਗਿਆ ਤੇ ਉਹਦੇ ਖੇਤ ਦੇ ਵਿੱਚ ਕੰਡੇ ਤੇ ਕੰਡਿਆਲੇ। ਪਰ ਜਿਹੜਾ ਉਦਮੀ ਬੰਦਾ ਆ, ਉਦਮੀ ਦੇ ਘਰ ਵਿੱਚ ਢੇਰ ਸਾਰੀਆਂ ਬਰਕਤਾਂ ਹੁੰਦੀਆਂ ਏ। ਉਦਮੀ ਧਨ ਦੇ ਵਾਰਸ ਬਣਦੇ ਆ, ਤੇ ਜਿਹੜੇ ਸੁਸਤ ਆ, ਉਹ ਸੁਸਤ ਰਹਿ ਜਾਂਦੇ ਆ। ਪ੍ਰਭੂ ਦੇ ਕੰਮ ਵਿੱਚ ਆਪਾਂ ਤਗੜੇ ਹੋ ਕੇ ਅੱਗੇ ਵਧਣਾ ਹੈ, ਪ੍ਰਭੂ ਦੇ ਕੰਮ ਵਿੱਚ ਢਿੱਲੇ ਨਹੀਂ ਹੋਣਾ। ਬੋਲੇ ਹਾਲੇਲੂਇਆ, ਹਾਲੇਲੂਇਆ।